ਉਹ ਵੀਰੇ ਕਿਸੇ ਤੋਂ ਨਹੀਂ ਹੋਣਾ। ਬਹੁਤ ਸਰਪੰਚ ਵੀ ਬਣੇ ਆ, ਮੈਂਬਰ ਵੀ ਬਣੇ ਆ, ਪਰ ਜਿਹੜੇ ਕੰਮ ਸਾਡੇ ਵੀਰ ਬਾਈ ਸੁਖਵਿੰਦਰ ਸਿੰਘ ਕਲਕੱਤੇ ਵੱਲੋਂ ਹੋਏ ਆ, ਉਹ ਕੰਮ ਜ਼ਿੰਦਗੀ ਦੇ ਵਿੱਚ ਨਾ ਕਿਸੇ ਤੋਂ ਹੋਣੇ ਆ ਤੇ ਨਾ ਹੋਇਆ ਬਾਈ। ਸਾਡੇ ਕੋਲ ਇੱਕ ਮੋਤੀ ਹੀਰਾ ਖੁੱਸ ਗਿਆ ਸਾਡੇ ਕੋਲ ਬਾਈ, ਨਾ ਮਿਲਿਆ ਨਾ ਮਿਲਿਆ। ਇਹ ਪਿੰਡ ਘੱਟੋ ਘੱਟ ਵੀਹ ਪੱਚੀ ਸਾਲ ਪਿੰਡ ਸਾਡਾ ਪਿੱਛੇ ਚਲਿਆ ਗਿਆ ਬਾਈ।
ਜੀ ਹਾਂ, ਬੜੇ ਹੀ ਗਮਗੀਨ ਮਾਹੌਲ 'ਚ ਸੁਖਵਿੰਦਰ ਸਿੰਘ ਕਲਕੱਤਾ ਦਾ ਸੰਸਕਾਰ ਕਰ ਦਿੱਤਾ ਗਿਆ ਹੈ। ਕਲਕੱਤਾ ਦੇ ਸੰਸਕਾਰ ਮੌਕੇ ਹਰ ਅੱਖ ਨਮ ਹੋ ਰਹੀ ਸੀ, ਹਰ ਅੱਖ 'ਚ ਹੰਝੂ ਦਿਖਾਈ ਦੇ ਰਹੇ ਸੀ। ਹਰ ਕਿਸੇ ਵੱਲੋਂ ਸੁਖਵਿੰਦਰ ਕਲਕੱਤਾ ਨੂੰ ਸਜਦਾ ਕੀਤਾ ਜਾ ਰਿਹਾ ਸੀ। ਸੁਖਵਿੰਦਰ ਕਲਕੱਤਾ ਨੂੰ ਯਾਦ ਕਰ, ਉਸਦੇ ਕੰਮਾਂ ਨੂੰ ਯਾਦ ਕਰ ਹਰ ਅੱਖ 'ਚੋਂ ਹੰਝੂ ਨਿਕਲ ਰਹੇ ਸੀ। ਹਰ ਕੋਈ ਧਾਹਾਂ ਮਾਰ ਸੁਖਵਿੰਦਰ ਕਲਕੱਤਾ ਲਈ ਇਨਸਾਫ ਦੀ ਮੰਗ ਕਰ ਰਿਹਾ ਸੀ।
ਬਹੁਤ ਵਧੀਆ ਬਾਈ। ਬਾਈ ਸੁਖਵਿੰਦਰ ਸਿੰਘ ਕਲਕੱਤਾ ਸਾਹਿਬ, ਬਹੁਤ ਦੁੱਖ ਦੀ ਗੱਲ ਹੈ ਜੋ ਇਹ ਪਿੰਡ ਦਾ ਇੱਕ ਬਹੁਤ ਵਧੀਆ ਹੀਰਾ ਸੀ ਜੋ ਸਾਡੇ ਕੋਲੋਂ ਖੁੱਸ ਗਿਆ। ਇਹਨੇ ਪਿੰਡ ਦੇ ਲਈ ਬਹੁਤ ਵੀਰੇ ਤਰੱਕੀ ਕਰੀ ਹੈ, ਬਹੁਤ ਪਿੰਡ ਦੇ ਲਈ ਇਹਨੇ ਉਪਰਾਲੇ ਕੀਤੇ ਨੇ। ਜਿਹੜਾ ਪਿੰਡ ਦੇ ਲਈ ਇਹਨੇ ਕੰਮ ਕੀਤਾ ਉਹ ਵੀਰੇ ਕਿਸੇ ਤੋਂ ਨਹੀਂ ਹੋਣਾ। ਬਹੁਤ ਸਰਪੰਚ ਵੀ ਬਣੇ ਆ, ਮੈਂਬਰ ਵੀ ਬਣੇ ਆ, ਪਰ ਜਿਹੜੇ ਕੰਮ ਸਾਡੇ ਵੀਰ ਬਾਈ ਸੁਖਵਿੰਦਰ ਸਿੰਘ ਕਲਕੱਤੇ ਵੱਲੋਂ ਹੋਏ ਆ, ਉਹ ਕੰਮ ਜ਼ਿੰਦਗੀ ਦੇ ਵਿੱਚ ਨਾ ਕਿਸੇ ਤੋਂ ਹੋਣੇ ਆ ਤੇ ਨਾ ਹੋਇਆ ਬਾਈ। ਇਹ ਇਹ ਗੱਲ ਵਾਅਦੇ ਨਾਲ ਕਹਿ ਸਕਦੇ ਆ ਬਾਈ, ਇਹ ਸਾਡੇ ਕੋਲੇ ਇੱਕ ਮੋਤੀ ਹੀਰਾ ਖੁੱਸ ਗਿਆ ਸਾਡੇ ਕੋਲ ਬਾਈ, ਨਾ ਮਿਲਿਆ ਨਾ ਮਿਲਿਆ ਬਾਈ। ਵੀਹ ਵੀਹ ਤੀਹ ਸਾਲ ਪਿੱਛੇ ਪਿੱਛੇ ਚਲਾ ਗਿਆ।
ਪਿੱਛੇ ਜਾ ਵੜਿਆ ਨਾ ਐਜਾ ਬੰਦਾ ਕੋਈ ਹੋਇਆ ਤੇ ਨਾ
ਬਹੁਤ ਇਹ ਪਿੰਡ ਘੱਟੋ ਘੱਟ ਵੀਹ ਪੱਚੀ ਸਾਲ ਪਿੰਡ ਸਾਡਾ ਪਿੱਛੇ ਚਲਿਆ ਗਿਆ ਬਾਈ, ਬਾਈ ਕਲਕੱਤੇ ਵੱਲੋਂ।
ਸਾਰੀ ਉਮਰ ਦਾ ਬਾਈ ਘਾਟਾ ਪੂਰਾ ਨਹੀਂ ਹੋਣਾ।
ਇਹ ਘਾਟਾ ਜਿਹੜਾ ਪੈ ਗਿਆ
ਗੁਰਬੇ ਨਾਲ ਤਕੜੇ ਨਾਲ ਚੱਲ ਹਰੇਕ ਨਾਲ ਤੁਰਦਾ ਸੀ।
ਹਰ ਇੱਕ ਦੇ ਥਾਂ ਖੜਨ ਵਾਲਾ ਬੰਦਾ ਹੀ ਬਾਈ।
ਖੋਲਿਆ ਪਤਾ ਚਾਹੀਦਾ ਬਦਲਾ ਚਾਰ ਮਹੀਨੇ।
ਹਰ ਇੱਕ ਦੇ ਥਾਂ ਖੜਨ ਵਾਲਾ ਵੀਰ ਸੀ ਵੀਰੇ। ਜੋ ਕੰਮ ਜੋ ਇਹ ਪੰਚਾਇਤ ਘਰ ਬਣਿਆ ਹੋਇਆ, ਇਹ ਸੁਖਵਿੰਦਰ ਸਿੰਘ ਕਲਕੱਤੇ ਦੇ ਪੈਰੋਂ ਬਾਈ ਜੋ ਬਣਿਆ, ਇਹ ਪਿੰਡ ਦੇ ਵਿੱਚ ਕਿਤੇ ਵੀ ਨੇੜੇ ਨੇੜੇ ਏਰੀਏ ਦੇ ਵਿੱਚ, ਪਿੰਡ ਦੇ ਸ਼ਹਿਰ ਦੇ ਵਿੱਚ ਕਿਤੇ ਵੀ ਯਾਰ ਪੰਚਾਇਤ ਘਰ ਨਹੀਂ ਬਣਿਆ ਜਾਹੇ ਜਾ ਨਗਰ ਸਹਿਣੇ ਦੇ ਵਿੱਚ ਬਣ ਗਿਆ।
ਘਰ ਦੇਖਿਆ ਬਾਈ ਦਾ ਘਰ ਵੀ ਡਿੱਗ ਪਿਆ।
ਕੱਚਾ ਵਾ, ਰਾਹ ਵੀ ਕੱਚਾ।
ਹਾਂ ਵੀਰੇ, ਉਹਦਾ ਆਪਦਾ ਆਪਦਾ ਘਰ ਕੱਚਾ ਪਿਆ, ਉਹਨੇ ਆਪਦਾ ਨਹੀਂ ਬਣਾਇਆ, ਆਪਦੀ ਜੇਬ ਦੇ ਵਿੱਚੋਂ ਲਾਏ ਆ ਉਹਨੇ ਲਾਏ ਆ ਬਾਈ ਸੁਖਵਿੰਦਰ ਸਿੰਘ ਕਲਕੱਤੇ ਨੇ। ਕਿਸੇ ਵੀਰ ਨੇ ਆਪਦੇ ਕੋਲੋਂ ਨਹੀਂ ਕੋਈ ਲਾ ਸਕਿਆ। ਅਗਲਾ ਹਰ ਇੱਕ ਚੀਜ਼ ਪਹਿਲਾਂ ਆਪਦੀ ਬਣਾਉਂਦਾ, ਇਹ ਵੀਰ ਨੇ ਕਦੇ ਸੋਚਿਆ ਨਹੀਂ ਸੀ ਵੀ ਮੈਂ ਆਪਦਾ ਬਣਾਵਾਂ।
ਸੁਖਵਿੰਦਰ ਸਿੰਘ ਕਲਕੱਤਾ ਦਾ ਸੰਸਕਾਰ ਕੀਤਾ ਗਿਆ, ਜਿਹਦਾ ਚਾਰ ਤਰੀਕ ਨੂੰ ਮੇਨ ਬੱਸ ਸਟੈਂਡ ਸਹਿਣਾ ਤੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀਗਾ। ਉਹਦੇ ਅੱਜ ਸੰਸਕਾਰ ਤੇ ਇਹੋ ਜਿਹਾ ਕੋਈ ਪੰਜਾਬ ਵਾਸੀ ਚਾਹੇ ਪਿੰਡ ਵਾਸੀ, ਕੋਈ ਵੀ ਉਹ ਸਿਆਸੀ ਪਾਰਟੀ ਦਾ ਆਗੂ ਜਾਂ ਜਥੇਬੰਦੀਆਂ ਦਾ ਆਗੂ, ਇਹੋ ਜਿਹਾ ਕੋਈ ਨਹੀਂ ਜਿਹੜਾ ਨਾ ਪਹੁੰਚਿਆ ਹੋਵੇ ਜਾਂ ਜਿਹਦੇ ਉਹਦੇ ਕਿਸੇ ਦੇ ਅੱਖ ਦੇ ਵਿੱਚੋਂ ਹੰਝੂ ਨਾ ਆਇਆ ਹੋਵੇ, ਕਿਉਂਕਿ ਸਾਡੇ ਪਿੰਡ ਦੇ ਜਿਹੜੇ ਸਰਬਪੱਖੀ ਵਿਕਾਸ ਕਾਰਜਾਂ ਦੀ ਗੱਲ ਕਰਨ ਵਾਲਾ, ਲੋਕਾਂ ਦੀ ਧਰਨਿਆਂ ਤੇ ਆਵਾਜ਼ ਬੁਲੰਦ ਕਰਨ ਵਾਲਾ ਇਹ ਸੁਖਵਿੰਦਰ ਸਿੰਘ ਜਿਹੜਾ ਕਲਕੱਤਾ ਹੀਰਾ, ਇਹਨੂੰ ਅੱਜ ਸਾਰੇ ਲੋਕ ਗਮਾ ਕੇ ਬਹੁਤ ਪਛਤਾ ਰਹੇ ਨੇ।
ਕਿਵੇਂ ਲੱਗਦਾ ਉਹਦੇ ਜਾਣ ਤੋਂ ਬਾਅਦ ਪਿੰਡ ਦੇ ਵਿੱਚ ਵਿਕਾਸ ਕਾਰਜਾਂ ਦੇ ਕੋਈ ਕਮੀ ਆਵੇਗੀ?
ਕਮੀ ਤਾਂ ਦੇਖੋ ਜੀ, ਉਹਨੇ ਉਹਦੀ ਸੋਚ ਸੀਗੀ, ਉਹ ਵਿਦੇਸ਼ਾਂ ਦੇ ਵਿੱਚ ਪੀ ਆਰ ਸੀਗਾ, ਉਹਦੀ ਸੋਚ ਸੀ ਮੈਂ ਪਿੰਡ ਨੂੰ ਅੱਗੇ ਲੈ ਕੇ ਜਾਵਾਂ। ਇਸੇ ਕਰਕੇ ਉਹ ਆਪਦੀਆਂ ਜਿਹੜੀਆਂ ਵਿਦੇਸ਼ਾਂ ਦੀਆਂ ਪੀ ਆਰ ਵਗੈਰਾ ਹੋਰ ਸਾਰਾ ਕੁਛ ਛੱਡ ਕੇ ਉਹ ਪਿੰਡ ਦੀ ਆਪਦੀ ਧਰਤੀ 'ਤੇ ਬੈਠਾ ਸੀਗਾ ਵੀ ਹਾਂ ਮੈਂ ਪਿੰਡ ਨੂੰ ਜਿਹੜਾ ਵੀ ਕਿਸ ਤਰ੍ਹਾਂ ਅੱਗੇ ਲਿਜਾ ਸਕਾਂ। ਉਹਦੀ ਸੋਚ ਸੀਗੀ ਵੀ ਜਿਹੜੀਆਂ ਪਿੰਡ ਨੂੰ ਮੈਂ ਵਿਰਾਸਤਾਂ ਦੇਵਾਂ, ਵੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਉਹ ਯਾਦ ਰੱਖੇ ਕਿ ਹਾਂ ਸਾਡੀ ਜਿਹੜੀ ਪੰਚਾਇਤ ਸੀਗੀ ਉਸ ਟਾਈਮ ਦੀ ਮੌਕੇ ਦੀ, ਮੈਂ ਉਹਦੇ ਨਾਲ ਪੰਚਾਇਤ ਮੈਂਬਰ ਸੀਗਾ ਉਸ ਟਾਈਮ 'ਤੇ, ਵੀ ਜਿਹੜੀ ਉਹ ਪੰਚਾਇਤ ਨੂੰ ਵੀ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ ਵੀ ਇਹ ਮਾਤਾ ਮਲਕੀਤ ਕੌਰ ਦੀ ਅਗਵਾਈ ਵਿੱਚ ਉਹਨਾਂ ਦੇ ਪੁੱਤਰ ਸੁਖਵਿੰਦਰ ਸਿੰਘ ਕਲਕੱਤਾ ਨੇ ਇਹ ਜਿਹੜੀਆਂ ਬਣਾਈਆਂ ਨੇ ਚੀਜ਼ਾਂ ਜੀ, ਜਿਵੇਂ ਪੰਚਾਇਤ ਘਰ ਹੈਗਾ, ਨਰੇਗਾ ਭਵਨ ਜਾਂ ਪਿੰਡ ਦੇ ਮਤਲਬ ਕਿ ਵੀ ਥਾਪਰ ਮਾਡਲ ਆ ਜਾਂ ਪਿੰਡ ਦੀਆਂ ਗਲੀਆਂ ਨਾਲੀਆਂ ਦਾ ਕੰਮ ਅਸੀਂ ਮਤਲਬ ਕਿ ਵੀ ਲਗਾਤਾਰ ਮਾਤਾ ਮਲਕੀਤ ਕੌਰ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ।
ਸੁਖਵਿੰਦਰ ਕਲਕੱਤਾ ਦੇ ਸਸਕਾਰ ਦੌਰਾਨ ਵੱਡੀ ਗਿਣਤੀ 'ਚ ਲੋਕ ਇਕੱਠੇ ਹੋਏ। ਲੋਕਾਂ ਦਾ ਵੱਡਾ ਹਜੂਮ ਸੁਖਵਿੰਦਰ ਕਲਕੱਤਾ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚਿਆ ਹੋਇਆ ਸੀ। ਭਾਵੇਂ ਆਮ ਲੋਕ ਹੋਣ ਜਾਂ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ, ਹਰ ਕੋਈ ਸੁਖਵਿੰਦਰ ਕਲਕੱਤਾ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚਿਆ ਹੋਇਆ ਸੀ। ਇਸ ਮੌਕੇ ਬਰਨਾਲਾ ਦੇ ਵਿਧਾਇਕ ਵੀ ਪਹੁੰਚੇ, ਜਿਨ੍ਹਾਂ ਵੱਲੋਂ ਸੁਖਵਿੰਦਰ ਕਲਕੱਤਾ ਮਾਮਲੇ 'ਚ ਉੱਚ ਪੱਧਰੀ ਜਾਂਚ ਦੀ ਮੰਗ ਵੀ ਕੀਤੀ ਗਈ ਹੈ।
ਦੇਖੋ, ਪਤਾ ਹੀ ਸਾਰਿਆਂ ਨੂੰ ਬੜੀ ਜਿਹੜੀ ਦੁਖਦਾਈ ਘਟਨਾ ਹੋਈ ਹੈ ਤੇ ਸਾਰੇ ਉਹਦਾ ਜੋ ਉਹਦੇ ਸੰਸਕਾਰ ਤੇ ਉੱਥੇ ਪਹੁੰਚੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ। ਅਸੀਂ ਤਾਂ ਪਹਿਲਾਂ ਵੀ ਜਿਹੜੀ ਮੰਗ ਕੀਤੀ ਹੈ ਸਾਡੀ ਪੂਰੀ ਲੀਡਰਸ਼ਿਪ ਨੇ ਵੀ ਇਹਦੀ ਜਿਹੜੀ ਜਾਂਚ ਆ ਪੂਰੀ ਡੂੰਘਾਈ ਨਾਲ ਹੋਣੀ ਚਾਹੀਦੀ ਹੈ। ਜੋ ਵੀ ਇਹਦੇ ਪਿੱਛੇ ਕੋਈ ਦੋਸ਼ੀ ਆ ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ। ਜੇ ਕੋਈ ਸਹੀ ਆ, ਜੇ ਕੋਈ ਬੰਦੇ ਨੂੰ ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਉਹਨੂੰ ਨਜਾਇਜ਼ ਫਸਾ ਲਿਆ ਜਾਵੇ ਤੇ ਇਹ ਵੀ ਨਹੀਂ ਕੋਈ ਜਿਹੜਾ ਦੋਸ਼ੀ ਆ ਉਹ ਬਚ ਜਾਵੇ। ਤੇ ਸਾਡੀ ਤਾਂ ਇਹ ਕਿ ਨਿਰਪੱਖ ਜਿਹੜੀ ਇਹਦੀ ਜਾਂਚ ਦੀ ਮੰਗ ਕਰਦੇ ਹਾਂ।
ਇਹ ਸਾਡੇ ਪੂਰੇ ਆਪਣੇ ਇਲਾਕੇ ਵਾਸਤੇ, ਬਰਨਾਲੇ ਜ਼ਿਲ੍ਹੇ ਵਾਸਤੇ ਬੜੀ ਸੋਗ ਦੀ ਲਹਿਰ ਆ। ਦੇਖੋ, ਇੱਕ ਨੌਜਵਾਨ ਉਸ ਮਾਂ ਦਾ ਪੁੱਤ ਚਲਾ ਗਿਆ। ਸੋ ਅੱਜ ਉਹਨਾਂ ਦਾ ਸੰਸਕਾਰ ਆ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦਾ, ਉਹ ਸਾਡੇ ਲਈ ਬਹੁਤ ਦੁਖਦਾਇਕ ਆ। ਮੈਂ ਸਮਝਦਾ ਇਹ ਇਹ ਘਾਟਾ ਜਿਹੜਾ ਪੂਰੇ ਇਲਾਕੇ ਨੂੰ ਪੂਰਾ ਨਹੀਂ।
ਇੱਥੇ ਦੱਸ ਦਈਏ ਕਿ ਬੀਤੇ ਦਿਨਾਂ 'ਚ ਸੁਖਵਿੰਦਰ ਕਲਕੱਤਾ ਦਾ ਦਿਨ ਦਿਹਾੜੇ ਸ਼ਰੇਆਮ ਗੋਲੀਆਂ ਮਾਰ ਕਤਲ ਕਰ ਦਿੱਤਾ ਗਿਆ ਸੀ। ਪਰਿਵਾਰ ਵੱਲੋਂ ਧਰਨੇ ਮੁਜ਼ਾਹਰੇ ਲਗਾਏ ਗਏ ਸੀ। ਪਿੰਡ ਵਾਸੀ ਸੁਖਵਿੰਦਰ ਕਲਕੱਤਾ ਲਈ ਇਨਸਾਫ ਦੀ ਮੰਗ ਕਰ ਰਹੇ ਸੀ। ਆਖਰ ਕਈ ਦਿਨਾਂ ਬਾਅਦ ਸੁਖਵਿੰਦਰ ਕਲਕੱਤਾ ਦਾ ਗਮਗੀਨ ਮਾਹੌਲ 'ਚ ਸੰਸਕਾਰ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਸੁਖਵਿੰਦਰ ਸਿੰਘ ਕਲਕੱਤਾ ਆਪਣੇ ਇਲਾਕੇ ਦੀ ਆਵਾਜ਼ ਮੰਨਿਆ ਜਾਂਦਾ ਸੀ। ਲੋਕਾਂ ਦਾ ਕਹਿਣਾ ਹੈ ਕਿ ਵੱਡੀ ਗਿਣਤੀ 'ਚ ਵਿਕਾਸ ਕਾਰਜ ਉਸ ਦੀ ਅਗਵਾਈ 'ਚ ਪਿੰਡ ਦੇ ਕੀਤੇ ਗਏ ਨੇ, ਪਰ ਹੁਣ ਉਸ ਦੇ ਬਿਨਾਂ ਉਹਨਾਂ ਦਾ ਪਿੰਡ ਕਈ ਸਾਲ ਪਿੱਛੇ ਚਲਾ ਗਿਆ ਹੈ।
Jagbani ਟੀਵੀ ਲਈ ਬਨੀਤ ਸ਼ਰਮਾ ਦੀ ਰਿਪੋਰਟ।